ਮਿੱਤਰੋ, ਖੂਹ ਤੇ ਆਏ ਆ ਤੇ ਤੁਹਾਨੂੰ ਮਿਲਾਉਣੇ ਆ ਇੱਕ ਬੰਦੇ ਨੂੰ। ਨਾਮ ਕੀ ਆ ਤੇਰਾ? ਦੱਸ ਦੇ ਸਾਰਿਆਂ ਨੂੰ, ਬਲੌਗ ਦੇਖਦੇ ਮੇਰਾ ਬਹੁਤ ਜਾਣੇ।
ਹੈਂ?
ਤੇਰਾ ਨਾਮ ਕੀ ਆ? ਛੋਟਾ ਜਿਹਾ ਟੂਰ ਦਿੰਦੇ ਪਿੰਡ ਦਾ, ਵੱਡਾ ਟੂਰ ਤਾਂ ਕਿਸੇ ਹੋਰ ਦਿਨ ਦੇਵਾਂਗੇ, ਵਿਹਲੇ ਜਿਹੇ ਹੋ ਗਏ।
Okay, let's go.
ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਆ ਇੱਥੇ ਸ਼ਰਨ ਨਾਲ, ਕਹਿੰਦਾ ਗੇੜੀ ਮਾਰ ਕੇ ਆਉਣੀ ਆ। ਮੈਂ ਕਿਹਾ ਚਲੋ ਗੇੜੀਆਂ ਗੂੜੀਆਂ ਮਾਰਦੇ ਆ ਪਿੰਡ ਵਿੱਚ ਤੇ ਬਾਕੀ ਘੁੰਮਦੇ ਫਿਰਦੇ ਆ। ਕੱਲ੍ਹ ਨੂੰ ਆਪਾਂ ਮੋਟਰਸਾਈਕਲ ਜਿਹਾ ਧੋਣੇ ਆ, ਦੀਵਾਲੀ ਆ ਗਈ ਲਾਗੇ, ਫੇਰ ਕਿਤੇ ਟਾਈਮ ਮਿਲਣਾ, ਨਾਲੇ ਘੁੰਮਦੇ ਫਿਰਦੇ ਆ ਹੁਣ। ਚਲੋ ਸ਼ਰਨ ਆਏ ਸੀ ਮਿੱਤਰੋ ਕੰਮ ਜਿਹਾ ਤੇ ਮੇਰਾ ਕੋਲ ਕੱਢ ਰਿਹਾ ਸੀ ਭਾਜੀ ਹੁਣਾਂ ਕਿ ਅੱਜ ਰੈਡੀ ਹੋ ਗਿਆ ਸੀ, ਮੈਂ ਲੈ ਲਿਆ। ਚਲੋ ਚੱਲੀਏ ਹੁਣ। ਆਏ ਆ ਪਿੰਡ ਮਿੱਤਰੋ ਤੇ ਭਾਜੀ ਨੂੰ ਫੋਨ ਕਰਦੇ ਆ, ਭਾਜੀ ਵੀ ਨਹੀਂ ਬਾਹਰ ਬੂਹਰ ਨਿਕਲਿਆ ਅੱਜ। ਮੈਂ ਫੋਨ ਫਾਨ ਆਇਆ ਭਾਈ, ਆਹ ਤੇ ਭਾਈ ਦਾ ਘਰ। ਕਰਦੇ ਆ ਇਹਨੂੰ ਫੋਨ ਫੋਨ ਹੀ ਭਾਜੀ ਨੂੰ। ਭਾਜੀ ਨੂੰ ਫੋਨ ਕੀਤਾ ਸੀ, ਭਾਜੀ ਫਿਲਮ ਦੇਖਦਾ ਤੇ ਅੱਜ ਪਿੰਡੇ ਘੁੰਮਦੇ ਆ, ਅੱਜ ਕਿਤੇ ਜਾਣਾ ਨਹੀਂ, ਪਿੰਡੇ ਘੁੰਮ ਲੈਂਦੇ ਆ, ਗੇੜੀ ਗੂੜੀ ਮਾਰ ਕੇ ਘਰੋਂ ਘਰੀ ਚੱਲਦੇ ਆ। ਮਿੱਤਰੋ, ਖੂਹ ਤੇ ਆਏ ਆ ਤੇ ਤੁਹਾਨੂੰ ਮਿਲਾਉਣੇ ਆ ਇੱਕ ਬੰਦੇ ਨੂੰ। ਮਿਲੋ। ਕਿੱਦਾਂ?
ਠੀਕ ਹੈ।
ਕਿੱਦਾਂ ਹਾਲ?
ਬਹੁਤ ਵਧੀਆ।
ਨਜ਼ਾਰੇ ਆ। ਕਿਹਦਾ ਫੋਨ ਆਇਆ?
ਹੈਗਾ ਬੰਦੇ ਦਾ।
ਬੰਦੇ ਦਾ ਨਹੀਂ ਆ ਇਹ।
ਨਹੀਂ।
ਉਹਦਾ ਨਹੀਂ ਆਇਆ ਮੁੜ ਕੇ?
ਉਹ ਦੇ ਕੇ ਜਾਂਦੇ।
ਨਹੀਂ। ਹੋਰ ਫੇਰ ਨਾਮ ਕੀ ਆ ਤੇਰਾ? ਦੱਸ ਦੇ ਸਾਰਿਆਂ ਨੂੰ, ਬਲੌਗ ਦੇਖਦੇ ਮੇਰਾ ਬਹੁਤ ਜਾਣੇ।
ਹੈਂ?
ਤੇਰਾ ਨਾਮ ਕੀ ਆ?
ਮੇਰਾ ਨਾਮ ਬਬਲੂ।
ਬਾਬਲੂ। ਹੋਰ ਫੇਰ?
ਠੀਕ ਛੇ, ਬਹੁਤ ਵਧੀਆ।
ਗੱਲਬਾਤ ਸੁਣਾ ਕੋਈ।
ਬਹੁਤ ਵਧੀਆ। ਆਹ ਦੇ ਗੱਲ ਕਰਦਾ ਇੱਧਰ।
ਕਰਤਾ ਗੱਲ ਉਹਨਾਂ।
ਨਹੀਂ।
ਬੋਲ ਕੁਛ।
ਬੋਲੋ। ਆਰੂ ਸਾਹਿਬ ਠੀਕ ਨਾ?
ਠੀਕ ਨਾ।
ਠੀਕ ਸਨ ਤਵਾ ਖਾਣਾ ਖਾ ਤਵਾ। ਠੀਕ ਹੈ, ਠੀਕ ਹੈ, ਰੱਖੋ ਤਵਾ।
ਚੱਲੇ ਅਸੀਂ।
ਉਹ ਮੈਂ ਲਾਡੀ ਨੂੰ ਕਰਿਆ ਸੀ ਕੰਮ ਫੋਨ।
ਹਾਂ।
ਕਰਾਇਆ ਸੀ ਉਹਨੂੰ।
ਹਾਂ।
ਉਹ ਕਹਿੰਦਾ ਦੇਖੋ ਹੁਣ ਸਵੇਰ ਨੂੰ ਤੈਨੂੰ ਕਰਾਂ। ਲਾਡੀ ਕਹਿੰਦਾ ਤੇਰਾ ਦਿਹਾੜੀ ਲੱਗ ਜਾਣਾ, ਨਿੰਦਾ ਵੀ ਵਢਾਉਣਾ।
ਕੱਲ੍ਹ ਆਉਣਾ ਫਿਰ?
ਕਹਿੰਦਾ ਤਾਂ ਹੈਗਾ ਆਹੋ ਕੱਲ ਨੂੰ ਆਉਣਾ, ਦੇਖੋ।
ਤੁਹਾਡਾ ਕੱਲ੍ਹ ਨੂੰ ਵੱਢਣਾ? ਕੱਲ੍ਹ ਨੂੰ ਵੱਢ ਹੋਣਾ ਸਾਡਾ ਓਏ।
ਕਹਿੰਦਾ ਤਾਂ ਮੈਨੂੰ ਵੀ ਆ, ਬਾਕੀ ਦੇਖੋ।
ਝੋਨਾ ਕੱਲ੍ਹ ਨੂੰ ਵੱਢ ਹੋਣਾ? ਝੋਨਾ ਕੱਲ੍ਹ ਨੂੰ ਵੱਢ ਹੋਣਾ?
ਆਹੋ।
ਵਧਾਈਆਂ ਫੇਰ ਤਾਂ, ਪਾਰਟੀ ਕਰਨੀ ਫੇਰ, ਹੈਂ?
ਪਤਾ।
ਉੱਥੋਂ ਮੁਰਗਾ ਮੰਗਾ ਲਈ ਤੂੰ ਸਾਂਝਾ ਤੋਂ।
ਉੱਥੇ ਆਪਾਂ ਖਾਣਾ।
ਨਹੀਂ, ਇੱਥੇ ਖਾਣਾ ਨੇਪਾਲੀ ਦੇ। ਠੀਕ ਆ, ਪਾਰਟੀ ਖਾ ਲੂੰ ਫੇਰ ਤੇਰੇ ਵੱਲੋਂ।
ਠੀਕ ਹੈ।
ਚੰਗਾ।
ਬਣਾਈ ਜਾਂਦਾ।
ਚੰਗਾ, ਬਾਏ। ਦੇਖੋ ਤਾਂ।
ਸਤਿ ਸ੍ਰੀ ਅਕਾਲ ਜੀ।
ਭਰਾਵਾ, ਮੋਟਰਸਾਈਕਲ ਨਾ ਛੱਡ ਦੀਂ।
ਨਾਲੇ ਵਧਾਈਆਂ ਨਵੇਂ ਫੋਨ ਦੀਆਂ।
ਤੈਨੂੰ ਵੀ ਭਰਾ ਬਹੁਤ ਬਹੁਤ।
ਹੋਰ ਫੇਰ ਸਿਹਤਾਂ?
ਸਿਹਤਾਂ ਵਧੀਆ। ਚੱਲ ਚੰਗਾ ਫੇਰ। ਕੱਢਦਾ ਬੱਲੀ।
ਘੁੰਮਦੇ ਆ ਉੱਧਰ ਗੇੜੀ ਗੂੜੀ।
ਮਾਰ ਕੇ ਤੁਹਾਨੂੰ ਵੀ ਦਿਖਾ ਦਿੰਦੇ ਅੱਜ ਕਿੱਦਾਂ ਸਾਡੇ ਪਿੰਡ 'ਚ ਸਨਾਟਾ ਹੀ ਆ। ਤਾਂ ਦੇਖੋ ਆਹ ਤੱਕ ਖਾਲੀ ਆ। ਆਹ ਲੋਕੀ ਸੈਰ ਸੂਰ ਕਰਦੇ ਉੱਧਰ, ਤੇ ਆਪਾਂ ਦਿਖਾਉਣੇ ਨਹੀਂ, ਐਵੇਂ ਚੰਗਾ ਨਹੀਂ ਲੱਗਦਾ। ਬਾਕੀ ਦੇਖੋ ਸਾਰਾ ਲੋਕਾਂ ਨੇ ਆਂਡੀਆਂ ਵੀ ਲਾਉਣੀਆਂ ਸ਼ੁਰੂ ਕਰਤੀਆਂ, ਆਪਾਂ ਵੀ ਕਾਹਤੋਂ ਲਾਉਣੇ ਆ। ਕੱਲ੍ਹ ਦੇਖਦੇ ਆ ਪਈਆਂ ਸਾਡੇ ਵੀ ਉਹ ਵੀ ਲਾ ਦੇਣੀਆਂ ਪਿਛਲੇ ਸਾਲ ਵਾਲੀਆਂ, ਜਾਂ ਕਿ ਇੱਕ ਰੰਗ ਦੀਆਂ ਲਾ ਕੇ ਦੇਖਦੇ ਆ। ਬਾਕੀ ਦੇਖੋ ਹੁਣ ਕੀ ਬਣਦਾ। ਦਿਲ ਤਾਂ ਮੇਰਾ ਕਰਦਾ ਇੱਕ ਰੰਗ ਦੀਆਂ ਲਾ ਦਈਏ, ਬਾਕੀ ਦੇਖ ਲੈਂਦੇ ਆ। ਕੰਪਨੀ ਵਾਲਿਆਂ ਦਾ ਫੋਨ ਆ ਗਿਆ, ਵੱਡੇ ਲੈਵਲ ਦੀ ਗੱਲਬਾਤ ਆ। ਬਾਕੀ ਆਹ ਚੈੱਕ ਕਰੋ ਸਾਡਾ ਦਰਵਾਜ਼ਾ, ਤੁਹਾਨੂੰ ਦਰਵਾਜ਼ਾ ਵੀ ਦਿਖਾਉਂਦੇ ਆ ਜੀ। ਉੱਥੇ ਪਟਾਕੇ ਵਜਾਉਣੇ ਮਿੱਤਰੋ ਦੀਵਾਲੀ ਦੇ ਅਸੀਂ, ਐਤਕੀ ਦੀਵਾਲੀ ਇੱਥੇ ਮਨਾਉਣੀ ਅਸੀਂ। ਇਹ ਇੱਥੇ ਆ ਦੇਖੋ, ਆਹ ਜਿਹੜਾ ਏਰੀਆ ਨਾ ਥੱਲੇ ਆ, ਇੱਥੇ ਇੱਧਰ ਉੱਧਰ ਲੜਾਈ ਹੋਣੀ। ਆਹ ਦਰਵਾਜ਼ਾ ਸਾਡਾ, ਇਹ ਸਾਡੇ ਪਿੰਡ ਦੀ ਸਾਂਝੀ ਥਾਂ ਮਤਲਬ ਸਾਡੇ ਏਰੀਏ ਦੀ, ਸਾਡੇ ਮੁਹੱਲੇ ਦੀ। ਬਾਕੀ ਸਾਡੇ ਪਿੰਡ 'ਚ ਤਾਂ ਤਿੰਨ ਥਾਂ ਆ ਤੇ ਚਾਰ ਥਾਂ ਆ ਉੱਦਾਂ ਤਾਂ, ਸਾਨੂੰ ਦਿਖਾਉਣੇ ਆ। ਅੱਜ ਸਾਨੂੰ ਛੋਟਾ ਜਿਹਾ ਟੂਰ ਦਿੰਦੇ ਪਿੰਡ ਦਾ, ਵੱਡਾ ਟੂਰ ਤਾਂ ਕਿਸੇ ਹੋਰ ਦਿਨ ਦੇਵਾਂਗੇ, ਵਿਹਲੇ ਜਿਹੇ ਹੋ ਗਏ, ਛੋਟਾ ਟੂਰ ਦੇ ਦਿੰਦੇ ਆਪਾਂ ਅੱਜ। ਆਹ ਸਾਡੇ ਪਿੰਡ ਦਾ ਦਰਵਾਜ਼ਾ ਦੂਜਾ ਆਹ ਆ ਮਿੱਤਰੋ, ਚੌਥਾ ਏਰੀਆ, ਤੀਜਾ ਏਰੀਆ, ਚੌਥਾ ਕਹੀ ਜਾਂਦਾ, ਤੀਜਾ ਏਰੀਆ ਦਿਖਾਓ। ਤੇ ਇੱਕ ਹੁਣ ਤੁਹਾਨੂੰ ਹੋਰ ਦਿਖਾਉਂਦੇ ਆ, ਉਹ ਵੀ ਸਾਡੇ ਪਿੰਡ ਦੀ ਪੱਟੀ ਆ ਇੱਕ ਹੋਰ। ਸਾਡੇ ਪਿੰਡ ਉੱਦਾਂ ਕਹਿੰਦੇ ਤਿੰਨ ਪੱਟੀਆਂ ਪਰ ਹੈਗੀਆਂ ਚਾਰ ਆ। ਤੇ ਇੱਕ ਹੈਗੀ ਮਾਲੋ Virka, ਇੱਕ ਯਾਦਪੁਰ, ਇੱਕ ਕਿਹੜੀ ਆ ਬੌਦੀਪੁਰ, ਤੇ ਇੱਕ ਤੌੜ ਆ, ਚਾਰ ਆ। ਚੌਥੀ ਦਿਖਾਉਣੇ ਆ ਲਾਸਟ ਹੁਣ। ਤੇ ਆਹ ਆ ਮਿੱਤਰੋ ਆਪਣੇ ਪਿੰਡ ਦਾ ਲਾਸਟ ਪੱਟੀ ਜਿਹਨੂੰ ਕਹਿ ਸਕਦੇ ਹੋ ਜੀ। ਜੇ ਉੱਧਰੋਂ ਸਾਡੇ ਵੱਲ ਘੁੰਮਣਾ ਹੋਵੇ, ਜੇ ਇੱਧਰੋਂ ਘੁੰਮਣਾ ਹੋਵੇ ਤਾਂ ਕਿੱਧਰ ਨੂੰ ਮਰਜ਼ੀ ਘੁੰਮ ਜਾਓ। ਫਿਰ ਇੱਧਰ ਚਾਰ ਪੱਟੀਆਂ ਆ। ਆਹ ਦਰਵਾਜ਼ਾ, ਇਹ ਹੈਗੀ ਮਾਲੋ Virka ਪੱਟੀ। ਬਾਕੀ ਇੱਧਰ ਨੂੰ ਜਾ ਕੇ ਫੇਰ ਉੱਧਰ ਨੂੰ ਸਾਡਾ ਦਰਵਾਜ਼ਾ ਆਉਣਾ, ਇੱਦਾਂ ਸਿੱਧਾ ਜਾ ਕੇ ਫਿਰ ਇੱਧਰ ਨੂੰ ਮੁੜ ਕੇ ਸਾਡਾ ਦਰਵਾਜ਼ਾ ਆਉਣਾ। ਬੈਰਕ ਫੂਡ ਓਨਰ ਸਾਹਿਬ ਚੈੱਕ ਕਰੋ, ਤੁਹਾਨੂੰ ਦਿਖਾਉਣੇ ਤੇਲ ਇਹ ਵਧੀਆ ਵਰਤਦੇ ਕਿ ਗੰਦਾ ਵਰਤਦੇ ਆ?
ਆ ਦੇਖੋ ਤੇਲ ਸਾਫ ਆ।
ਸਾਫ ਆ, ਸਾਫ ਆ, ਉਹ ਸਾਫ ਆ, ਨਹੀਂ ਤਾਂ ਐਕਸਪੋਜ਼ ਹੋ ਜਾਣਾ ਸੀ ਹੁਣੇ ਇਹਨੇ। ਬੈਕ ਫੂਡ ਵਾਲੇ ਐਕਸਪੋਜ਼ ਕਰ ਦੇਣੇ ਸੀ ਅੱਜ, ਨਹੀਂ ਤਾਂ ਸਾਫ ਵਰਤਦੇ ਆ ਮਿੱਤਰੋ। ਦਿਖਾਤਾ ਸਾਨੂੰ ਹੁਣ। ਆਹ ਹੁੰਦਾ ਇੱਥੇ 24/7 ਹੀ ਹੁੰਦਾ ਇੱਥੇ, ਐਤਵਾਰ ਵੀ ਖੁੱਲੀ ਹੁੰਦੀ ਦੁਕਾਨ ਇਹ। ਹਾਂਜੀ, ਕੀ ਕਹਿਣਾ ਚਾਹੋਗੇ
ਠੀਕ ਆ।
ਪਿਛਲੀ ਵਾਰ ਦਾ IPL ਬਾਰੇ ਕੀ ਕਹਿਣਾ ਚਾਹੋਗੇ ਜਿਹੜਾ 2025 ਚ ਹੋਇਆ ਸੀ?
ਸਾਲਾ ਹੁਣ ਤਾਂ ਹੋਇਆ 25 ਚੱਲਦਾ।
ਆਹੋ ਪਿਛਲਾ IPL, ਹੁਣ ਅਗਲਾ ਹੋਰ ਆਉਣਾ ਹੈ।
ਉਹ ਬੱਲੀ ਨੇ ਰਾਤ ਯਾਰ।
ਆਹ ਦੇਖੋ ਮਿੱਤਰੋ, ਤੁਹਾਨੂੰ ਦਿਖਾਉਂਦੇ ਹਾਈਲਾਈਟ। ਪੰਜਾਬ ਹਾਰ ਗਈ ਸੀ, ਮਸੀਂ ਫਾਈਨਲ 'ਚ ਪਹੁੰਚੀ ਸੀ ਵਿਚਾਰੇ। ਹਾਂ, ਬਹੁਤ ਔਖਾ ਹੋਇਆ ਸੀ ਨਾ ਮੱਲੀ, ਦਿਲ ਜਿਹਾ ਟੁੱਟ ਗਿਆ ਸੀ ਨਾ। 2 ਦਿਨ ਰੋਟੀ ਨਹੀਂ ਖਾਧੀ ਸਾਰਿਆਂ ਨੇ।
ਮਿੱਤਰੋ, ਦਿਲ ਜਿਹਾ ਟੁੱਟ ਗਿਆ ਜਦੋਂ ਪੰਜਾਬ ਆ ਗਈ। ਆਹ ਮੁੰਡੇ ਨੇ ਰੋਟੀ ਨਹੀਂ ਖਾਧੀ ਹਫ਼ਤਾ। ਦੇਖੋ ਮਾੜਾ ਕਿੰਨਾ ਹੋਇਆ ਨਾ, ਇਹਨੇ ਉਦੋਂ ਦੀ ਰੋਟੀ ਨਹੀਂ ਖਾਧੀ।
ਇਹਨੇ ਤੇ ਉਹਨੇ ਹਰਾਈ।
ਹਾਂ ਹਾਂ, ਤੂੰ ਕੀ ਕੀਤਾ?
ਮੈਂ ਵੀ ਵਿੱਚੇ ਹਰਾਈ।
ਕਹਿੰਦਾ ਮੈਂ ਸਿਲੈਕਸ਼ਨ ਹੋ ਗਈ ਮਿੱਤਰੋ, ਕਹਿੰਦਾ ਲੈ IPL ਚ ਬੋਲਾਂ ਬੂਲਾਂ ਚੱਕਣ ਨੂੰ ਰੱਖ ਲਿਆ ਉਹਨਾਂ ਨੇ। ਵਿਚਾਰਾ ਰੋਣ ਲੱਗ ਪਿਆ ਜੀ। ਦੇਖੋ। ਚਲੋ ਕੋਈ ਨਹੀਂ, ਅਗਲੇ IPL ਚ ਦੇਖ ਲਵਾਂਗੇ ਇਹਨਾਂ ਨੂੰ। ਆ ਗਿਆ ਮਿੱਤਰੋ ਘਰੇ। ਅੱਜ ਇੱਕ ਪੁਰਾਣੀ ਯਾਦ ਤਾਜ਼ਾ ਹੋ ਗਈ ਆਪਣੀ IPL ਦੀ। ਬਾਕੀ ਕੋਈ ਨਹੀਂ, ਟਾਈਮ ਟਾਈਮ ਦੀ ਗੱਲ ਹੁੰਦੀ ਆ। ਪਿਛਲੀ ਵਾਰ RCB ਵਾਲਿਆਂ ਦਾ ਸੀ, ਅਗਲੀ ਵਾਰ ਸਾਡਾ ਹੋਊਗਾ ਪੰਜਾਬ ਵਾਲਿਆਂ ਦਾ। ਉਹ ਵੀ ਪਹਿਲੀ ਵਾਰੀ ਜਿੱਤੇ ਸੀ, ਅਸੀਂ ਵੀ ਪਹਿਲੀ ਵਾਰੀ ਜਿੱਤਵਾਂਗੇ। ਬਾਕੀ ਆਹ ਖੜਾ ਆਪਣਾ ਸਪਲੈਂਡਰ, ਹੁਣ ਧੋਣੇ ਆ ਹੁਣ ਕੱਲ੍ਹ ਨੂੰ ਧੋਣੇ ਮਿੱਤਰੋ, ਨਾਲੇ ਕੱਲ੍ਹ ਨੂੰ ਬਲੌਗ ਵੀ ਬਣਾਵਾਂਗੇ। ਬਾਕੀ ਅੱਜ ਦੇ ਬਲੌਗ ਲਈ ਆਪਾਂ ਇੰਨਾ ਕੀ ਰੱਖਦੇ ਹਾਂ, ਥੋੜ੍ਹਾ ਛੋਟਾ ਹੀ ਬਣਿਆ ਕਿਉਂਕਿ ਕੁਛ ਹੈ ਨਹੀਂ ਸੀ ਬਣਾਉਣ ਨੂੰ, ਅਸੀਂ ਬਣਾਇਆ ਨਹੀਂ। ਮਿਲਦੇ ਹਾਂ ਕੱਲ੍ਹ ਦੇ ਬਲੌਗ 'ਚ, ਚੰਗਾ ਜੀ, ਬਾਏ।